Sakhi ਖਾਨ ਦਾ ਪੁੱਤਰ ਰਾਜੀ ਕੀਤਾ। ਖਾਨ ਦਾ ਪੁੱਤਰ ਬਹੁਤ ਦੁਖੀ ਪਿਆ ਆਹਾ, ਦਾਰੂ ਬਹੁਤ ਕਰਦੇ ਆਹੇ। ਤਾਂ ਖਾਨ malak bhago ਨੂੰ ਸੱਦ ਕਰ ਕਹਿਆ, ਹੇ malak bhago, ਮੈਂ ਕਿਆ ਕਰਾਂ? ਮੇਰਾ ਬੇਟਾ ਜਵਾਨ ਚੰਗਾ ਹੁੰਦਾ ਨਹੀਂ। ਤਾਂ malak bhago ਕਹਿਆ, ਖਾਨ ਜੀ, ਕੋਈ ਕਾਮਲ ਫਕੀਰ ਪਕੜੋ ਤਾਂ ਤੇਰਾ ਬੇਟਾ ਚੰਗਾ ਹੋਵੇ। ਤਾਂ ਪਠਾਨ ਕਹਿਆ, ਮੈਂ ਕਿਆ ਜਾਣਾਂ ਜੋ ਕਾਮਲ ਕੌਣ ਹੈ ਅਤੇ ਨਾ ਕਾਮਲ ਕੌਣ ਹੈ। ਤਾਂ ਮਲਕ ਕਹਿਆ, ਤੁਮ ਫਕੀਰ ਸਭਨਾ ਕੋ ਪਕੜੋ। ਤਾਂ ਫਕੀਰ ਲੱਗੇ ਪਕੜੇਵਨ। ਵਿੱਚ ਰਾਹੇ ਫਿਰਦਾ ਗੁਰੂ ਨਾਨਕ ਵੀ ਪਕੜਿਆ। ਖਬਰ ਲਾਲੋ ਤਰਖਾਨ ਨੂੰ ਹੋਈ। ਲਾਲੋ ਜਾਏ ਦੇਖੇ ਤਾਂ ਕਿਆ ਦੇਖੇ, ਗੁਰੂ ਨਾਨਕ ਵੀ ਵਿੱਚ ਬੈਠਾ ਹੈ। ਤਾਂ ਲਾਲੋ ਦੇਖ ਕਰ ਵੈਰਾਗ ਵਿੱਚ ਆਇਆ। ਜਾਂ ਗੁਰੂ ਨਾਨਕ ਦੇਖੇ ਤਾਂ ਕਿਆ ਦੇਖੇ, ਜੋ ਲਾਲੋ ਵੈਰਾਗ ਕਰਦਾ ਹੈ। ਤਾਂ ਗੁਰੂ ਨਾਨਕ ਕਹਿਆ, ਕਿਉਂ ਕਹਿ ਭਾਈ ਲਾਲੋ? ਤਾਂ ਲਾਲੋ ਕਹਿਆ, ਗੁਰੂ ਜੀ, ਇਹ ਕਿਆ ਹੋਇਆ? ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ, ਦੇਖ ਕਰਤਾਰ ਦੇ ਤਮਾਸ਼ੇ, ਉਹ ਕਿਆ ਕਰਦਾ ਹੈ। ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ, ਇਸ ਪਠਾਨ ਦੇ ਪੁੱਤਰ ਨੂੰ ਤੂੰ ਜਾਏ ਜੂਠਾ ਟੁਕੜਾ ਦੇਹ ਅਤੇ ਉਸ ਨੂੰ ਜਾਏ ਕੇ ਨਾਲ ਹੀ ਲੈ ਆਓ। ਤਾਂ ਭਾਈ ਲਾਲੋ ਆਇਆ, ਗੁਰਬਾਬੇ ਦਾ ਜੂਠਾ ਟੁੱਕਰ ਉਸ ਪਠਾਨ ਦੇ ਪੁੱਤਰ ਨੂੰ ਦਿੱਤਾ। ਤਾਂ ਟੁੱਕੜ ਖਾਵਣ ਨਾਲ ਉਹ ਬਾਲਕ ਉੱਠ ਬੈਠਾ, ਵਾਹਿਗੁਰੂ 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 ਆਖਦਾ ਉੱਠ ਦੌੜਿਆ। ਆਖਣ ਲੱਗਾ, ਧੰਨ ਗੁਰੂ ਨਾਨਕ ਜੀ, ਜਿਸ ਦੇ ਪ੍ਰਸਾਦ ਮੈਨੂੰ ਕੁਸ਼ਲ ਹੋਇਆ। ਮੈਨੂੰ ਵੱਡਾ ਸੰਕਲਪ ਪਿਆ ਹੈ, ਪਰ ਗੁਰੂ ਨਾਨਕ ਦੇ ਪ੍ਰਸਾਦ ਅੱਜ ਮੈਂ ਜਨਮ ਲਿੱਤਾ। ਧੰਨ ਅਸਾਡੇ ਭਾਗ ਜੋ ਅਸੀਂ ਪਾਪੀ ਉਧਰੇ। ਇਹ ਅਚਰਜ ਦੇਖ ਕਰ malak bhago ਦੇ ਕਪਾਟ ਖੁੱਲ੍ਹ ਗਏ। ਗਲ ਵਿੱਚ ਕੱਪੜਾ ਪਾਏ ਲਿੱਤਾ, ਆਖਣ ਲੱਗਾ, ਜੋ ਮੇਰੀ ਤਕਸੀਰ, ਮੈਨੂੰ ਮਾਫ਼ ਕਰੋ। ਤਾਂ ਬਾਬੇ ਨਾਨਕ ਜੀ ਕਹਿਆ, malak bhago, ਅਸਾਂ ਤੈਨੂੰ ਕੀ ਆਖਣਾ ਹੈ, ਪਰ ਫਕੀਰ ਨਾਲ ਅੜਨਾ ਭਲਾ ਨਾਹੀ। ਤਾਂ malak bhago ਆਖਿਆ, ਤੂੰ ਵੱਡੀ ਦਾਤ ਦਾ ਖਾਵੰਦ ਹੈ ਅਤੇ ਚਰਨ ਪਕੜ ਕੇ ਜਾਏ ਡਿਠਾ। ਤਾਂ ਗੁਰੂ ਨਾਨਕ ਖੁਸ਼ੀ ਹੋਏ ਕਰ ਕਹਿਆ, ਜਾ malak bhago, ਤੂੰ ਨਿਹਾਲ ਹੋਇਆ। ਤਾਂ ਖਾਨ ਆਏ ਕੇ ਪੈਰਾਂ ਤੇ ਢਹਿ ਪਿਆ, ਗਰੀਬ ਨਿਵਾਜ, ਇਹ ਗੁਨਾਹ ਮੈਨੂੰ ਮਾਫ਼ ਹੋਵੇ ਜੋ ਮੈਂ ਸਭਨਾਂ ਫਕੀਰਾਂ ਨੂੰ ਬੰਦੀਖਾਨੇ ਦਿੱਤਾ ਹੈ। ਤੂੰ ਫਕੀਰ ਡਾਢਾ ਹੈ, ਮੇਰੀ ਇੱਥੇ ਹੀ ਖਲਾਸੀ ਕਰ। ਤਾਂ ਗੁਰਬਾਬੇ ਆਖਿਆ, malak bhago ਅਤੇ ਖਾਨ ਦੋਵੇਂ ਜਾਏ ਕਰ ਸਭਨਾਂ ਫਕੀਰਾਂ ਦੀ ਖੁਸ਼ੀ ਲੇਵੋ। ਸੁਣਦੇ ਸਾਰ ਖਾਨ ਉੱਠ ਕੇ ਦੌੜਿਆ, ਇੱਕ ਇੱਕ ਫਕੀਰ ਅੱਗੇ ਮੱਥਾ ਟੇਕਿਆ। ਫਿਰ ਖਾਨ ਬਾਬੇ ਨਾਨਕ ਦਾ ਮੁਰੀਦ ਹੋਇਆ।
ਅਤੇ malak bhago ਸਿੱਖ ਹੋਇਆ, ਸਾਥ ਹੀ ਨਗਰੀ ਮੁਰੀਦ ਹੋਇਆ। ਜੋ ਮਰਦਾਨਾ ਰਬਾਬੀ ਘਰ ਨੂੰ ਗਿਆ ਸੀ, ਅੱਗੇ ਬਾਲਾ ਸੰਧੂ ਤਲਵੰਡੀ ਗਿਆ ਸੀ, ਪਿੱਛੋਂ ਮਰਦਾਨਾ ਗਿਆ। ਅੱਗੇ ਕਾਲੂ ਬੇਦੀ ਪੁੱਛਦਾ ਸੀ, "ਓਹ ਬਾਲਾ, ਤੂੰ ਮੇਰਾ ਪੁੱਤਰ ਚੰਗਾ ਭਲਾ ਖੱਟਦਾ ਖਾਵਦਾ ਗਵਾਇਆ।" ਤਾਂ ਬਾਲੇ ਕਹਿਆ, ਕਾਲੂ ਜੀ, ਧੀ ਅਤੇ ਜਵਾਈ ਨੂੰ ਜਾਏ ਪੁੱਛ, ਮੈਨੂੰ ਕੁਝ ਨਾ ਆਖ। ਅਸਾਂ ਹੱਥੋਂ ਆਪਣੀ ਕਮਾਈ ਨਾਨਕ ਦੇ ਪਿੱਛੇ ਗਵਾਈ। ਤਿਵੇਂ ਉੱਤੋਂ ਮਰਦਾਨਾ ਗਿਆ। ਮਰਦਾਨੇ ਨੇ ਜਾਏ ਕਾਲੂ ਨੂੰ ਕਲਿਆਣ ਦਿੱਤਾ। ਕਾਲੂ ਕਹਿਆ, ਦੇ ਮਰਦਾਨਾ ਨਾਨਕ ਦੀਆਂ ਖ਼ਬਰਾਂ। ਤਾਂ ਮਰਦਾਨੇ ਆਖਿਆ, ਮਹਿਤਾ ਜੀ, ਤੁਸੀਂ ਗਿਣਤੀ ਕਾਈ ਨਾ ਕਰੋ, ਨਾਨਕ ਤੇਰੇ ਘਰ ਚੰਦ ਸੂਰਜ ਅਤੇ ਰਾਮ ਕ੍ਰਿਸ਼ਨ ਅਵਤਾਰ ਲਿੱਤਾ ਹੈ। ਮਹਿਤਾ ਜੀ, ਤੁਸੀਂ ਆਨੰਦ ਗਾਵੋ। ਕਾਲੂ ਕਹਿਆ, ਜੋ ਸੁਣਦੇ ਹੋ ਲੋਕੋ, ਜੋ ਨਾਨਕ ਮੇਰਾ ਨਾਉਂ ਜਿਉਂਦਿਆਂ ਹੀ ਡੁਬਾਇਆ ਅਤੇ ਇਹ ਬੇਅਕਲ ਡੁੰਮ ਆਖਦਾ ਹੈ ਜੋ ਤੇਰੇ ਘਰ ਚੰਦ ਸੂਰਜ ਪੈਦਾ ਹੋਇਆ ਹੈ। ਤਾਂ ਮਰਦਾਨੇ ਆਖਿਆ, ਜਜਮਾਨ, ਤੈਨੂੰ ਤੇ ਈਹਾ ਹੀ ਖ਼ਬਰ ਹੈ ਤੇ ਉਸਨੂੰ ਸਾਰੀ ਪੈਦਾਇਸ਼ ਦੀ ਖ਼ਬਰ ਹੈ। ਉਧਰੋਂ rai bular ਨੇ ਆਦਮੀ ਭੇਜ ਕਰ ਮਰਦਾਨੇ ਨੂੰ ਸੱਦਿਆ ਤਾਂ ਮਰਦਾਨੇ ਆਏ ਕਲਿਆਣ ਦਿੱਤਾ। ਰਾਏ ਕਹਿਆ, ਆਖ ਮਰਦਾਨਾ ਨਾਨਕ ਦੀਆਂ ਖ਼ਬਰਾਂ। ਤਾਂ ਮਰਦਾਨੇ ਕਹਿਆ, ਰਾਏ ਜੀ, ਨਾਨਕ ਪਾਤਸ਼ਾਹਾਂ ਦਾ ਪਾਤਸ਼ਾਹ, ਨਾਨਕ ਪੀਰਾਂ ਦਾ ਪੀਰ, ਨਾਨਕ ਫ਼ਕੀਰਾਂ ਦਾ ਫ਼ਕੀਰ। ਰਾਏ ਜੀ, ਨਾਨਕ ਦੇ ਤੁਲ ਕੋਈ ਨਹੀਂ, ਨਾਨਕ ਉੱਪਰ ਖੁਦਾਏ ਹੈ, ਨਾਨਕ ਨੂੰ ਖੁਦਾਏ ਵੱਡਾ ਸਿਰ ਮੁਰਤਬਾ ਦਿੱਤਾ ਹੈ। ਤਾਂ ਰਾਏ ਕਹਿਆ, ਮਰਦਾਨਾ, ਅਸੀਂ ਬਿਰਧ ਹੋਏ ਆਏ, ਤੂੰ ਕਿਵੇਂ ਨਾਨਕ ਨੂੰ ਇੱਥੇ ਵੀ ਲੈ ਆਵੇਂ, ਅਸੀਂ ਉਸ ਦਾ ਦੀਦਾਰ ਕਰੀਏ। ਤਾਂ ਮਰਦਾਨੇ ਆਖਿਆ, ਰਾਏ ਜੀ, ਉਹ ਮੇਰੇ ਹੱਥ ਨਹੀਂ, ਮੈਂ ਉਸ ਦੇ ਹੱਥ ਹਾਂ ਅਤੇ ਆਪਣੇ ਵੱਲੋਂ ਬਹੁਤ ਤਕੀਦ ਕਰਸਾਂ। ਤਾਂ ਰਾਏ ਕਹਿਆ, ਮਰਦਾਨਾ, ਇਹ ਚੰਗਿਆਈਆਂ ਆਈਆਂ ਅਸਾਂ ਨਾਲ ਕਰਸੇਂ? ਤਾਂ ਮਰਦਾਨੇ ਆਖਿਆ, ਜੀ, ਇੱਕ ਕੰਮ ਕਰੋ। ਤਾਂ ਰਾਏ ਕਹਿਆ, ਆਖੋ ਜੀ। ਮਰਦਾਨੇ ਆਖਿਆ, ਜੀ, ਮੇਰੇ ਨਾਲ ਬਾਲਾ ਸੰਧੂ ਮਿਲੇ। ਤਾਂ ਰਾਏ ਬਾਲੇ ਸੰਧੂ ਨੂੰ ਸੱਦ ਘੱਲਿਆ। ਤਾਂ ਬਾਲਾ ਸੰਧੂ ਆਇਆ ਤਾਂ ਰਾਏ ਆਖਿਆ, ਬਾਲਾ, ਤੂੰ ਮਰਦਾਨੇ ਨਾਲ ਜਾਹ ਅਤੇ ਨਾਨਕ ਅਸਾਂ ਤੋੜੀ ਲੈ ਆਓ ਅਤੇ ਨਾ ਆਵੇ ਤਾਂ ਮੇਰੀ ਬਹੁਤ ਆਜਜ਼ੀ ਕਰਨੀ ਅਤੇ ਆਖਣਾ ਜੋ ਰਾਏ ਕਹਿੰਦਾ ਹੈ ਇੱਕ ਵਾਰੀ ਖੁਦਾਏ ਦੇ ਵਾਸਤੇ ਮੈਨੂੰ ਦਰਸ਼ਨ ਦੇਹ। ਤਾਂ ਬਾਲੇ ਕਹਿਆ, ਰਾਏ ਜੀ, ਤੁਸੀਂ ਇੱਕ ਵਾਰੀ ਭੇਜਦੇ ਹੋ, ਅਸੀਂ ਤੁਹਾਡੇ ਵਾਸਤੇ 10 ਵਾਰੀ ਜਾਵਾਂਗੇ। ਤਾਂ ਰਾਏ ਕਹਿਆ, ਭਲਾ ਭਾਈ ਬਾਲਾ, ਖੁਦਾਏ ਤੇਰਾ ਭਲਾ ਕਰੂਗਾ। ਮਰਦਾਨਾ ਅਤੇ ਬਾਲਾ ਅਹਿਮਦਾਬਾਦ ਲਾਲੋ ਦੇ ਘਰ ਆਏ ਕਰ ਗੁਰੂ ਜੀ ਨੂੰ ਆਖਣ ਲੱਗੇ, ਗੁਰੂ ਜੀ, rai bular ਤੁਹਾਡੇ ਦੀਦਾਰ ਦੀ ਬਹੁਤ ਚਾਅ ਰੱਖਦਾ ਹੈ, ਤੁਸੀਂ ਰਾਏ ਤਾਈਂ ਦਰਸ਼ਨ ਦਿਓ। ਤਾਂ ਗੁਰੂ ਨਾਨਕ ਕਹਿਆ, ਭਾਈ ਬਾਲਾ, ਅੱਗੇ ਕਾਲੂ ਹੈ। ਤਾਂ ਬਾਲੇ ਕਹਿਆ, ਜੀ ਤੁਸੀਂ ਉੱਥੇ ਰਹਿਣਾ ਨਹੀਂ। ਅਤੇ ਰਾਏ ਕਹਿਆ ਹੈ, ਮੇਰੀ ਦੇਹ ਵੱਡੀ ਹੋਈ ਹੈ, ਨਹੀਂ ਤਾਂ ਮੈਂ ਆਪ ਸਿਰ ਪਰਨੇ ਤੇਰੇ ਦਰਸ਼ਨ ਨੂੰ ਆਵਦਾ। ਗੁਰੂ ਨਾਨਕ ਕਹਿਆ, ਭਾਈ ਬਾਲਾ, ਰਾਏ ਦਾ ਭਾਰ ਅਸਾਡੇ ਗਰਦਨ ਤੇ ਹੈ, ਚੱਲੋ ਤਾਂ ਲਾਹ ਆਈਏ। ਤਾਂ ਬਾਲਾ ਸੰਧੂ ਅਤੇ ਮਰਦਾਨਾ ਮਰਾਸੀ ਬਹੁਤ ਖੁਸ਼ੀ ਹੋਏ। ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ, ਅਸੀਂ ਹੁਣ ਤਲਵੰਡੀ ਜਾਂਦੇ ਆਹੇ। ਤਾਂ ਲਾਲੋ ਆਖਿਆ, ਜੀ ਤੁਸੀਂ ਤਾਂ ਮਹੀਨਾ ਪੂਰਾ ਹੋਵਨੇ ਦੇਵੋ। ਤਾਂ ਬਾਲੇ ਆਖਿਆ, ਜੋ ਭਾਈ ਲਾਲੋ 25 ਦਿਨ ਹੋਏ ਹਨ, ਫਿਰ 5 ਦਿਨ ਆਏ ਰਹੀਏਂਗੇ। ਤਾਂ ਲਾਲੋ ਆਖਿਆ, ਹੇ ਭਾਈ ਬਾਲਾ, ਤੂੰ ਕਿੱਧਰੋਂ ਆਏ ਪਿਆ? ਤਾਂ ਬਾਲੇ ਆਖਿਆ, ਭਾਈ ਲਾਲੋ, ਤੁਧ ਵਾਂਗੂ ਰਾਏ ਵੀ ਬਹੁਤ ਪਿਆਰਾ ਹੈ। ਤਾਂ ਲਾਲੋ ਆਖਿਆ, ਭਾਈ ਬਾਲਾ, ਡਾਢਿਆਂ ਨਾਲ ਕੋਈ ਜ਼ੋਰ ਨਹੀਂ ਚੱਲਦਾ। ਤਾਂ ਉੱਥੋਂ ਵਿਦਾ ਕੀਤੀ।